ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੰਜਾਬ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢ ਰੱਖੀ ਹੈ ਤੇ ਇਸ ਦੇ ਮੱਦੇਨਜ਼ਰ ਹੀ ਬਠਿੰਡਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਕੋਲੋਂ 1 ਕਿਲੋ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਆਰੋਪੀਆਂ ਤੋਂ ਦੋ ਕਾਰਾਂ ਤੇ 2,65,000 ਰੁਪਏ ਦੀ ਡਰੱਗ ਮਨੀ ਵੀ ਪੁਲਿਸ ਨੇ ਬਰਾਮਦ ਕੀਤੀ ਹੈ ਤੇ ਹੁਣ ਪੁਲਿਸ ਵੱਲੋਂ ਇਸ ਮਾਮਲੇ ਦੀ ਹੋਰ ਵੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਨੂੰ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। ਐਸਐਸਪੀ ਦੀਪਕ ਪਾਰਿਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਥਾਣਾ ਕੈਨਾਲ ਕਲੋਨੀ ਬਠਿੰਡਾ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਇਹ ਸਫਲਤਾ ਮਿਲੀ ਹੈ ਜਦੋਂ ਸਰਹਿੰਦ ਨਹਿਰ ਰਿੰਗ ਰੋਡ ਤੇ ਇਨੋਵਾ ਕਾਰ ਨੂੰ ਨਹਿਰ ਦੀ ਪਟੜੀ ਤੇ ਜਦੋਂ ਖੜੀ ਦੇਖਿਆ ਤਾਂ ਕਾਰ ਦੇ ਵਿੱਚ ਦੋ ਨੌਜਵਾਨ ਸਵਾਰ ਸੀ ਤੇ ਤਲਾਸ਼ੀ ਲੈਣ ਤੇ ਦੋਵਾਂ ਦੇ ਕੋਲੋਂ 1 ਕਿਲੋ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਸਾਡੇ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਮੁਹਿੰਮ ਚਲਾਈ ਹੋਈ ਹੈ। ਉਸ ਦੇ ਵਿੱਚ ਸਾਡੇ SP city, DSP city 1, SHO Canal ਇਹ ਕਾਫੀ ਦਿਨ ਤੋਂ ਲੱਗੇ ਹੋਏ ਸੀ। ਕਲੋਨੀਆਂ ਦੇ ਵਿੱਚ ਜਾ ਕੇ, ਮੁਹੱਲਿਆਂ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਬਾਰੇ ਅਸੀਂ ਪਤਾ ਕਰ ਰਹੇ ਹਾਂ, ਰੈਗੂਲਰ ਮੀਟਿੰਗ ਕਰ ਰਹੇ ਹਾਂ ਤੇ ਇਸੇ ਦੌਰਾਨ ਸਾਨੂੰ ਇਨਫੋਰਮੇਸ਼ਨ ਇੱਕ ਮਿਲੀ ਸੀਗੀ ਕਿ ਇੱਕ ਵਿਅਕਤੀ ਜਿਹਦਾ ਨਾਂ ਤਰਸੇਮ ਸਿੰਘ ਉਰਫ ਸੋਮਾ ਹੈਗਾ, ਜੋ ਕਿ ਬਠਿੰਡੇ ਦਾ ਰਹਿਣ ਵਾਲਾ ਹੈਗਾ, ਇਹ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਲਾ ਕੇ ਉਹਦੀ ਜਿਹੜੀ ਹੈਗੀ ਹੈ ਛੋਟੀ ਛੋਟੀ ਕੁਆਂਟੀਟੀ ਦੇ ਵਿੱਚ ਉਹਨੂੰ ਗਾਂਹ ਵੇਚਦਾ ਹੈ। ਤੇ ਇੱਕ ਇਹਦਾ ਰਿਸ਼ਤੇਦਾਰ ਕਰਨਪ੍ਰੀਤ ਸਿੰਘ ਹੈਗਾ, ਜੋ ਕਿ ਪਿੰਡ ਕਾਠਗੜ੍ਹ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ, ਜੋ ਕਿ ਸਪਲਾਈ ਦੇ ਵਿੱਚ ਇਹਦੀ ਮਦਦ ਕਰਦਾ ਹੈ। ਤੇ ਜਦੋਂ ਅਸੀਂ ਇਹਨਾਂ ਦੇ ਪਿੱਛੇ ਕਈ ਦਿਨਾਂ ਦੇ ਪਏ ਸੀਗੇ, ਫਾਈਨਲੀ ਸਾਡੀ ਟੀਮ ਨੂੰ ਸਫਲਤਾ ਮਿਲੀ ਤੇ ਇਹਨਾਂ ਤੋਂ ਜਿਹੜਾ ਹੈਗਾ ਅਸੀਂ 1 ਕਿਲੋ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, 2,65,000 ਰੁਪਏ ਡਰੱਗ ਮਨੀ ਬਰਾਮਦ ਕੀਤਾ ਗਿਆ ਹੈ ਤੇ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਤੋਂ ਬਾਅਦ ਜਿਹੜੀ ਪੁੱਛਗਿੱਛ ਦੌਰਾਨ ਤਰਸੇਮ ਸਿੰਘ ਜਿਹੜਾ ਹੈਗਾ, ਇਹਨੇ ਇਹ ਵੀ ਦੱਸਿਆ ਕਿ ਇਹਨਾਂ ਦਾ ਜਿਹੜਾ ਹੈਗਾ ਹੀਰੋਇਨ ਦਾ ਸੋਰਸ ਹੈ, ਉਹ ਗਣੇਸ਼ ਸਿੰਘ ਉਰਫ ਗੇਸ਼ੂ ਹੈਗਾ, ਜੋ ਕਿ ਕਾਠਗੜ੍ਹ ਜ਼ਿਲ੍ਹੇ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ। ਇਹ ਜਿਹੜਾ ਹੈਗਾ ਗਣੇਸ਼ ਸਿੰਘ, ਇਹ ਪੁਰਾਣਾ ਕਾਫੀ ਡਰੱਗ ਤਸਕਰ ਕਾਫੀ ਸਮਾਂ ਤੋਂ ਕਰ ਰਿਹਾ ਹੈ। ਇਹਦੇ ਖਿਲਾਫ ਹੁਣ ਤੱਕ ਦੀ ਜਿਹੜੀ ਤਫਤੀਸ਼ ਹੋਈ ਹੈ, ਉਹਦੇ ਵਿੱਚ ਪੰਜ ਮੁਕੱਦਮੇ ਐਨਡੀਪੀਐਸ ਐਕਟ ਦੇ ਸਾਡੇ ਸਾਹਮਣੇ ਆਏ ਹੈ। ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਦਰਜ ਹੈਗੇ ਤੇ ਦੋ ਮੁਕੱਦਮੇ ਜਿਹੜੇ ਆ ਮੁਕਤਸਰ ਸਾਹਿਬ ਦੇ ਵਿੱਚ ਦਰਜ ਹੈਗੇ। ਜਿਹੜੇ ਦੋਸ਼ੀ ਦੋ ਹੈਗੇ, ਤਰਸੇਮ ਸਿੰਘ ਅਤੇ ਕਰਨਪ੍ਰੀਤ ਸਿੰਘ, ਇਹਨਾਂ ਦੇ ਖਿਲਾਫ ਹਲੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਲੇਕਿਨ ਸਾਡੀ ਤਫਤੀਸ਼ ਜਾਰੀ ਹੈ।
Jagbani ਟੀਵੀ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।